ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਹਾਂ ਕਿ ਖਾਨਪੁਰ ਦੇ ਵਿੱਚ ਡਿਵੈਲਪਮੈਂਟ ਦੀ ਲਹਿਰ ਪਹਿਲੇ ਵੀ ਹੈਗੀ ਸੀ ਤੇ ਅੱਜ ਆਪਾਂ ਦਾ ਫਿਰ ਤੋਂ ਨੀਂਹ ਪੱਥਰ ਧਰ ਛੱਡਿਆ। ਮੈਂ ਆਪਣੇ ਹਲਕਾ ਇੰਚਾਰਜ ਜਿਹੜੇ ਸਾਡੇ ਵਿਭੂਤੀ ਸ਼ਰਮਾ ਜੀ ਆ ਤੇ ਮੇਰੇ ਉਸਤਾਦ ਜੀ ਆ, ਤੇ ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਨਾ। ਉਹਨਾਂ ਨੇ ਅੱਜ ਸਾਨੂੰ ਉਹਦੀ ਦਿਸ਼ਾ ਨਿਰਦੇਸ਼ ਆਈ, ਅੱਜ ਸਫਾਈ ਦਾ ਕੰਮ ਲਾਇਆ ਤੇ ਬੜੀ ਜਲਦੀ ਉਹਨਾਂ ਕੋਲ ਸਫਾਈ ਹੋਣ ਤੋਂ ਬਾਅਦ ਇਹਦੀ ਗਲੀ ਦੀ ਨਪਾਈ ਹੋਣੀ ਹੈ। ਉਸ ਤੋਂ ਬਾਅਦ ਇਹਦੀ ਜੋ ਵੀ ਮਹੂਰਤ ਕਰਾਂਗੇ ਭਾਈ ਨੂੰ ਬੁਲਾ ਕੇ। ਤੇ ਮੈਂ ਡੀਸੀ ਸਾਹਿਬ ਦਾ ਵੀ ਧੰਨਵਾਦ ਕਰਨਾ ਤੇ ਮੈਂ ਕਾਰਪੋਰੇਸ਼ਨ ਦਾ ਵੀ ਧੰਨਵਾਦ ਕਰਨਾ, ਸਾਰਿਆਂ ਦਾ, ਐਸਡੀਓ ਸਾਹਿਬ ਦਾ, ਐਕਸੀਅਨ ਸਾਹਿਬ ਦਾ, ਜੇਈ ਸਾਹਿਬ ਦਾ, ਕਿ ਉਹਨਾਂ ਨੇ ਸੁਲਝੇ ਹੋਏ ਸਮਝਦਾਰੀ ਨਾਲ ਕੰਮ ਸ਼ੁਰੂ ਕਰਵਾਇਆ ਤੇ ਅੱਜ ਅਸੀਂ ਇਹ ਕੰਮ ਸ਼ੁਰੂ ਕੀਤਾ ਸਫਾਈ ਦਾ। ਲੋਕ ਬੜੇ ਖੁਸ਼ ਆ, ਤੁਹਾਡੇ ਸਾਹਮਣੇ ਹੀ ਆ। ਬਾਕੀ ਦੁਨੀਆ ਦਾ ਗੱਲਾਂ ਕਰਨੀਆਂ ਕਰਨੀਆਂ। ਬਾਕੀ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਉੱਤਮ ਗਾਰਡਨ ਕਲੋਨੀ ਦਾ ਵੀ ਮਾਲ ਸੁੱਟਤਾ, ਉਹ ਵੀ ਸ਼ੁਰੂ ਕਰਨ ਲੱਗੇ। ਅੱਜ ਬਰਸਾਤ ਹੋ ਗਈ, ਵਰਨਾ ਉਹਦੀ ਵੀ ਸਫਾਈ ਦਾ ਕੰਮ ਲਾ ਦੇਣਾ ਸੀ। ਜਿੱਦਣ ਧੁੱਪ ਲੱਗਦੀ ਹੈ, ਉਹਨੂੰ ਵੀ ਆਪਾਂ ਨਾਲ ਹੀ ਸ਼ੁਰੂ ਕਰਕੇ ਤੇ ਲੋਕਾਂ ਨੂੰ ਉੱਧਰੋਂ ਵੀ ਰਾਹ ਦੇਵਾਂਗੇ। ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਨਾ ਮੇਰੇ ਵਾਸਤੇ ਉੱਤਮ ਗਾਰਡਨ ਕਲੋਨੀ ਵੱਖਰੀ ਹੈ, ਨਾ ਖਾਨਪੁਰ ਵੱਖਰਾ, ਨਾ ਪਠਾਨਕੋਟ। ਅਸੀਂ ਸ਼ਹਿਰ ਦੇ ਵਿੱਚ ਲੋਕਾਂ ਵਾਸਤੇ ਕੰਮ ਕਰਨਾ, ਪੂਰੇ ਸ਼ਹਿਰ 'ਚ ਕਰਨਾ ਜੀ। ਜੈ ਹਿੰਦ, ਜੈ ਭਾਰਤ। ਸਾਡੇ ਹਲਕਾ ਇੰਚਾਰਜ ਵੀ ਇਹੀ ਦਿਸ਼ਾ ਨਿਰਦੇਸ਼ ਹੈ ਕਿ ਸਾਰਿਆਂ ਦਾ ਕੰਮ ਕਰਨਾ। ਜੇ ਭਗਵੰਤ ਮਾਨ ਸਾਹਿਬ ਦੀ ਸੋਚ, ਸੀਐਮ ਸਾਹਿਬ ਦੀ ਸਾਡੇ ਰੰਗਲਾ ਪੰਜਾਬ ਬਣਾਉਣ ਦੀ ਸੋਚ ਹੈ, ਅਸੀਂ ਉਹਦੀ ਸੋਚ ਤੇ ਹੀ ਐਮਪੀ ਇਲੈਕਸ਼ਨ ਦੇ ਵਿੱਚ ਅਸੀਂ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦਾ ਦਾਮਨ ਫੜਿਆ ਸੀ, ਕਿਉਂਕਿ ਉਹਨਾਂ ਨੇ ਵਿਕਾਸ ਕਾਰਿਆਂ ਦੀ ਗੱਲ ਕੀਤੀ ਸੀ, ਲੋਕਾਂ ਦੇ ਹਿੱਤ 'ਚ ਗੱਲ ਕੀਤੀ ਸੀ, ਬਿਜਲੀ ਦਾ ਕੰਮ ਕੀਤਾ। ਹੁਣ ਦੇਖੋ ਤੁਸੀਂ, ਇੱਕ ਉਹਨਾਂ ਨੇ 10 ਲੱਖ ਰੁਪਏ ਦੀ ਯੋਜਨਾ ਕੱਢੀ ਹੈ ਜਿਹੜੀ 2 ਅਕਤੂਬਰ ਤੋਂ ਹਰ ਘਰ ਵਾਸਤੇ ਯੂਜ਼ ਹੋਣ ਡਈ ਹੈ। ਇਹ ਰੰਗਲੇ ਪੰਜਾਬ ਦੀਆਂ ਨਿਸ਼ਾਨੀਆਂ। ਆਉਣ ਵਾਲਾ ਸਮਾਂ ਬੜਾ ਵਧੀਆ ਜਾ ਰਿਹਾ, ਬਾਕੀ ਆਉਣ ਵਾਲਾ ਸਮਾਂ ਦੱਸੇਗਾ ਤੇ ਸਾਡੇ ਸੀਐਮ ਸਾਹਿਬ ਮਾਨ ਦੱਸਣਗੇ। ਜੈ ਹਿੰਦ, ਜੈ ਭਾਰਤ।
ਮੇਰਾ ਨਾਮ ਜਗਦੀਸ਼ ਰਾਜ ਜੀ, ਮਾਸਟਰ ਜਗਦੀਸ਼ ਰਾਜ ਜੀ।
ਕਿੱਥੇ ਦੇ ਰਹਿਣ ਵਾਲੇ?
ਮੈਂ ਦੁਸਹਿਰਾ ਗਰਾਊਂਡ।
ਇਹ ਜਿਹੜਾ ਨਾਲੇ ਦਾ ਕੰਮ ਲੱਗਿਆ ਹੈਗਾ, ਕੀ ਕਹਿਣਾ ਚਾਹੋਗੇ?
ਇਹ ਨਾਲਾ ਦਾ ਬਹੁਤ ਵਧੀਆ ਕੰਮ ਹੋ ਰਿਹਾ ਜੀ। ਬਰਸਾਤਾਂ ਦੇਖੋ ਤੁਹਾਡੇ ਸਾਹਮਣੇ ਪਾਣੀ ਕਿੰਨਾ ਖੜਾ ਰਿਹਾ। ਇਹ ਸ੍ਰੀ ਵਿਭੂਤੀ ਸ਼ਰਮਾ ਜੀ, ਡੀਸੀ ਸਾਹਿਬ ਆ ਔਰ ਵਾਲੀਆ ਸਾਹਿਬ ਦੀ ਮਿਹਰ ਸਦਕਾ ਸਾਰਾ ਇੱਥੇ ਕੰਮ ਹੋ ਰਿਹਾ ਆ ਤੇ ਜਨਤਾ ਸਾਰੀ ਇੱਥੇ ਬਹੁਤ ਖੁਸ਼ ਆ। ਕੋਈ ਇਹੋ ਜਿਹੀ ਪਰੇਸ਼ਾਨੀ ਨਹੀਂ। ਪਹਿਲੇ ਵੀ ਸਾਡਾ ਸੀਵਰੇਜ ਪਾਇਆ ਸੀ, ਲਾਈਟਾਂ ਲਵਾਈਆਂ ਸੀ ਤੇ ਇਹਨਾਂ ਸਾਡੀ ਜੋ ਅਸੀਂ ਸਾਨੂੰ ਮੰਗਾਂ ਲੋਕਾਂ ਦੀਆਂ ਸਾਰੀਆਂ ਮੰਨ ਲਈਆਂ।
ਜਿਸ ਤਰ੍ਹਾਂ ਕਿ ਕਿਹਾ ਜਾ ਰਿਹਾ ਹੈਗਾ ਕਿ ਕੰਮ ਨਹੀਂ ਹੋ ਰਹੇ ਹੈਗੇ ਵਾਰਡਾਂ ਦੇ ਵਿੱਚ, ਕੀ ਇਹ ਗੱਲ ਸੱਚੀ ਹੈ?
ਇਹ ਤੇ ਪਾਰਟੀ ਬਾਜੀ ਦੇ ਵਿੱਚ ਇੱਕ ਦੂਜੇ ਨਾਲ ਗੱਲ ਕਰਦੇ ਹੀ ਆ ਸਭ ਕੋ, ਇਹ ਸਭ ਨੂੰ ਪਤਾ ਆ ਕਿ ਕੰਮ ਨਾ ਹੋਣ ਦੇ ਕਾਰਨ ਇਹ ਅੜਚਨਾਂ ਪਾਉਂਦੇ ਆ ਕਿ ਨਾ ਹੋਵੇ। ਇਹ ਸਾਡਾ ਬਹੁਤ ਵਧੀਆ ਐਮਸੀ ਆ ਵਾਲੀਆ ਸਾਹਿਬ ਜੀ, ਜਤਨ ਸਿੰਘ ਵਾਲੀਆ।
ਮੇਰਾ ਨਾਮ ਸ਼ਾਮ ਲਾਲ ਹੈ, ਮੈਂ ਦੁਸਹਿਰਾ ਗਰਾਊਂਡ ਦਾ ਰਹਿਣ ਵਾਲਾ ਹਾਂ।
ਕੀ ਕਹਿਣਾ ਚਾਹੋਗੇ ਜਿਹੜਾ ਇਹ ਨਾਲੇ ਦਾ ਕੰਮ ਸ਼ੁਰੂ ਹੋਇਆ ਹੈਗਾ?
ਇਹ ਬਹੁਤ ਅੱਛਾ ਕੰਮ ਹੈ, ਬਹੁਤ ਹੀ ਵਧੀਆ ਕੰਮ ਹੋ ਰਿਹਾ ਆ। ਇਹ ਸਭ ਵਾਲੀਆ ਸਾਹਿਬ ਜਿਹੜਾ ਆ, ਇਹਨਾਂ ਦੀ ਸਦਕਾ ਕੰਮ ਸਾਰਾ ਜਿਹੜਾ ਆ ਹੋ ਰਿਹਾ। ਅੱਗੇ ਵੀ ਇਹਨਾਂ ਅੱਗੇ ਰਿਕੁਐਸਟ ਕੀਤੀ ਤੇ ਇਹਨਾਂ ਲਾਈਟਾਂ ਲੂਟਾਂ ਲਵਾਤੀਆਂ ਸੀ। ਉਸ ਤੋਂ ਪਹਿਲਾਂ ਸੀਵਰੇਜ ਵੀ ਪਵਾਇਆ ਸੀ ਇਹਨਾਂ ਨੇ। ਹੁਣ ਵੀ ਇਹਨਾਂ ਨੇ ਬੜੀ ਮਿਹਨਤ ਕਰਕੇ, ਬੜਾ ਦੌੜ ਭੱਜ ਕਰਕੇ ਤੇ ਅੱਜ ਇਹ ਕੰਮ ਜਿਹੜਾ ਆ ਸ਼ੁਰੂ ਕਰਾਇਆ ਹੈ। ਤੇ ਅਸੀਂ ਵਾਲੀਆ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ।
ਔਰ ਲੋਕਾਂ ਵੱਲੋਂ ਜਿੱਦਾਂ ਕਿਹਾ ਜਾ ਰਿਹਾ ਹੈਗਾ ਕਿ ਕੰਮ ਨਹੀਂ ਹੋ ਰਹੇ ਹੈਗੇ, ਕਿੰਨੀ ਕੁ ਸੱਚਾਈ ਹੈ ਇਸ ਗੱਲ ਦੀ?
ਦੇਖੋ, ਸੱਚਾਈ ਇੱਦਾਂ ਵੀ ਕੰਮ ਦੇ ਵਿੱਚ ਕਈ ਕਈ ਕਾਗਜ਼ ਕਾਰਵਾਈਆਂ, ਕਈ ਕਾਨੂੰਨੀ ਕਾਰਵਾਈਆਂ, ਕਈ ਪ੍ਰਸ਼ਾਸਨਾਂ ਦੀਆਂ ਕੋਈ ਮਜਬੂਰੀਆਂ ਹੁੰਦੀਆਂ ਨੇ, ਜਿਹਦੇ ਕਰਕੇ ਕੰਮ ਰੁਕ ਵੀ ਜਾਂਦਾ ਆ, ਜਾਂ ਕੋਈ ਇਹ ਕਿਹਾ ਜਾ ਸਕਦਾ ਕੋਈ ਆਪੋਜੀਸ਼ਨ ਵਾਲੇ ਵੀ ਥੋੜ੍ਹਾ ਬਹੁਤਾ ਵਿੱਚ ਪੰਗਾ ਪਾ ਦਿੰਦੇ ਨਾ ਤੇ ਵੀ ਜਿਹੜਾ ਵੀ ਨਹੀਂ ਕੰਮ ਹੋਇਆ, ਆਪਣਾ ਕ੍ਰੈਡਿਟ ਲੈਣ ਦੇ ਚੱਕਰ ਦੇ ਵਿੱਚ। ਇਸ ਕਰਕੇ ਅਸੀਂ ਵਾਲੀਆ ਸਾਹਿਬ ਨੇ ਫਿਰ ਵੀ ਬਹੁਤ ਮਿਹਨਤ ਕਰਕੇ ਤੇ ਇਹ ਕੰਮ ਕਰਾਇਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਭਾਈ, ਮੇਰਾ ਨਾਮ ਅਵਤਾਰ ਸਿੰਘ ਹੈ। ਮੈਂ ਇਸੇ ਖਾਨਪੁਰ ਦੁਸ਼ਹਿਰਾ ਗਰਾਊਂਡ ਦਾ ਰਹਿਣ ਵਾਲਾ।
ਇਹ ਨਾਲੇ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਜਿਹੜਾ ਬੜੀ ਦੇਰ ਦੀ ਸਮੱਸਿਆ ਸੀਗੀ ਤੁਹਾਡੀ ਸਾਰਿਆਂ ਦੀ?
ਸਰ, ਇੱਥੋਂ ਪੈਦਲ ਲੰਘਣਾ ਔਖਾ ਸੀ, ਮੋਟਰਸਾਈਕਲ ਤੇ ਜਾਣ ਦੀ ਗੱਲ ਦੂਰ ਹੈ। ਪਰ ਅਸੀਂ ਐਮਸੀ ਸਾਹਿਬ ਦਾ, ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਡੀਸੀ ਸਾਹਿਬ ਦਾ, ਕਿ ਜਿਨ੍ਹਾਂ ਨੇ ਇਸ ਨੂੰ ਨਾਲੇ ਨੂੰ ਬਣਾਉਣ ਦਾ ਕੰਮ ਸ਼ੁਰੂ ਕੀਤਾ ਤੇ ਸਾਨੂੰ ਰਾਹਤ ਮਿਲੀ ਹੈ।
ਆਸ਼ੀ ਉਤਰਾ, ਮੈਂ ਖਾਨਪੁਰ ਚੌਂਕ ਦਾ ਵਾਸੀ ਹਾਂ।
ਔਰ ਇਹ ਜਿਹੜੇ ਨਾਲੇ ਦਾ ਕੰਮ ਸ਼ੁਰੂ ਹੋਇਆ, ਕਿੱਦਾਂ ਦੇਖਦੇ ਹੋ ਇਹਨੂੰ?
ਸਰ, ਹੁਣ ਬਰਸਾਤਾਂ ਚੱਲ ਰਹੀਆਂ, ਉਹਦੇ ਕਾਰਨ ਪਾਣੀ ਦੀ ਬਹੁਤ ਦਿੱਕਤ ਹੁੰਦੀ ਸੀ। ਸਕੂਟੀ ਮੋਟਰਸਾਈਕਲ ਬਹੁਤ ਸਲਿੱਪ ਹੁੰਦੀ। ਆਪਾਂ ਨਾਲੀ ਦੀ ਸਮੱਸਿਆ ਲੈ ਕੇ ਵਾਲੀ ਸਾਹਿਬ ਕੋਲ ਗਏ ਸੀ ਤੇ ਉਹਨਾਂ ਨੇ ਸਾਡੀ ਸਮੱਸਿਆ ਨੂੰ ਪਰਸਨਲ ਲੈ ਕੇ ਸਮਝਿਆ, ਜਿਹਦੇ ਕਾਰਨ ਹੁਣ ਅੱਜ ਉਹਨਾਂ ਨੇ ਕੰਮ ਸ਼ੁਰੂ ਕਰਵਾ ਦਿੱਤਾ ਆ ਤੇ ਵਧੀਆ ਕੰਮ ਕਰਾ ਕੇ ਤੇ ਹੁਣ ਚਲੋ ਅੱਗੇ ਚੱਲੇਗਾ ਕੰਮ। ਮੁਹੱਲਾ ਵਾਸੀ ਉਹਨਾਂ ਦਾ ਧੰਨਵਾਦ ਕਰਦੇ ਆ, ਤਹਿ ਦਿਲ ਤੋਂ ਧੰਨਵਾਦ ਕਰਦੇ।